ਸਾਡੇ ਨਾਲ ਰਮਨ ਅਰੋੜਾ ਦੇ ਐਡਵੋਕੇਟ, ਆਪਾਂ ਗੱਲਬਾਤ ਕਰਦੇ ਹਾਂ। ਸਰ, ਅੱਜ ਰਮਨ ਅਰੋੜਾ ਜੀ ਨੂੰ ਤਿੰਨ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਫਿਰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਜੱਜ ਸਾਹਿਬ ਵੱਲੋਂ ਕੀ ਆਰਡਰ?
ਜੱਜ ਸਾਹਿਬ ਨੇ ਉਹਨਾਂ ਨੂੰ ਅੱਜ ਜੁਡੀਸ਼ੀਅਲ ਰਿਮਾਂਡ 'ਚ ਭੇਜ ਦਿੱਤਾ ਜੀ। ਛੱਬੀ ਨੌ ਤਰੀਕ ਅਗਲੀ ਪਈ ਹੈਗੀ ਆ, ਅੱਗੇ ਫਰਦਰ ਪੁਲਿਸ ਰਿਮਾਂਡ ਨਹੀਂ ਹੈਗਾ ਉਹਨਾਂ ਦਾ ਕੋਈ ਵੀ। ਹਾਂਜੀ ਹਾਂਜੀ।
ਸਰ, ਥੋੜਾ ਦੱਸਿਆ ਜਾਵੇ ਕਾਹਦਾ ਮਾਮਲਾ ਦਰਜ ਕੀਤਾ ਗਿਆ ਸੀ ਇਸ ਦੇ?
ਇਸ ਕੇਸ ਦੇ ਵਿੱਚ ਇੱਕ ਰਮੇਸ਼ ਕੁਮਾਰ ਨਾਂ ਦਾ ਵਿਅਕਤੀ ਹੈਗਾ ਜੀ, ਉਹ ਉਹਦੇ ਕੋਲ ਉਹਨੇ ਕਿਹਾ ਜੀ, ਉਹਨੇ ਪਰਚਾ ਦਰਜ ਕਰਵਾਇਆ ਸੀ ਇਹਨਾਂ ਦੇ ਉੱਤੇ ਵੀ ਮੈਂ ਇੱਕ ਮੇਰੇ ਕੋਲ ਪਾਰਕਿੰਗ ਲੋਟ ਹੈਗੀ ਆ, ਉਹਦੇ ਵਿੱਚ ਮੈਂ ਪਰਚੀਆਂ ਕੱਟਦਾ ਟਰੱਕਾਂ ਵਗੈਰਾ ਦੀਆਂ। ਇਹ ਮੇਰੇ ਤੋਂ ਮਹੀਨਾ ਮੰਗਦੇ ਹੁੰਦੇ ਸੀਗੇ ਕਦੇ ਵੀ ਪੰਜਾਹ ਹਜ਼ਾਰ ਰੁਪਈਆ, ਤੀਹ ਹਜ਼ਾਰ ਰੁਪਈਆ ਮੈਂ ਇਹਨਾਂ ਨੂੰ ਦਿੰਦਾ ਰਿਹਾ। ਇਹ ਪਰਚਾ ਦਰਜ ਕੀਤਾ ਹੋਇਆ ਸੀ। ਬਟ ਇਹਦੇ 'ਚ ਵੱਡੀ ਦੇਖਣ ਵਾਲੀ ਗੱਲ ਇਹ ਸੀਗੀ ਕਿ ਉਹਦੀ ਬੈਕਗਰਾਉਂਡ ਇਹੋ ਜਿਹੀ ਸੀ ਕਿ ਉਸੇ ਦਿਨ ਦਾ ਤੇਈ ਅੱਠ ਨੂੰ ਉਹਨੇ ਪਰਚਾ ਦਰਜ ਕਰਾਇਆ ਇਹਨਾਂ ਤੇ, ਤੇਈ ਅੱਠ ਨੂੰ ਉਹਦੇ ਉੱਤੇ ਆਪਣੇ ਉੱਤੇ ਜਿਹੜਾ ਹੁਸ਼ਿਆਰਪੁਰ ਗੈਸ ਲੀਕ ਦਾ ਜਿਹੜਾ ਕੈਂਟਰ ਬਲਾਸਟ ਹੋਇਆ ਸੀਗਾ, ਉਹਦੇ ਲਈ ਉਸ ਸੰਬੰਧੀ ਚੋਰੀ ਦਾ ਪਰਚਾ ਉਸ ਬੰਦੇ ਤੇ ਉਸੇ ਦਿਨ ਦਾ ਚੋਰੀ ਦਾ ਪਰਚਾ, ਉਸੇ ਦਿਨ ਦਾ ਜਿਹੜਾ ਹੈਗਾ ਉਸ ਚੋਰੀ ਦੇ ਪਰਚੇ ਵਾਲੇ ਨੇ ਇੱਕ ਵਿਧਾਇਕ ਦੇ ਉੱਤੇ ਪਰਚਾ ਦਰਜ ਕਰਵਾਇਆ ਇਸ ਕਿਸਮ ਦਾ।
ਜੀ ਜੀ।
ਉਹ ਹਾਲੇ ਤੱਕ ਅੰਦਰ ਹੈ ਜੀ, ਉਹਦੀ ਜ਼ਮਾਨਤ ਨਹੀਂ ਹੋਈ।
ਤੇ ਤੁਹਾਡੇ ਵੱਲੋਂ ਵੀ ਜੱਜ ਸਾਹਿਬ ਦੇ ਅੱਗੇ ਪੇਸ਼ ਕੀਤੇ ਗਏ ਨੇ, ਕਿਆ ਪੁਲਿਸ ਵੱਲੋਂ ਕੋਈ ਇਸ ਦੇ ਸਬੂਤ ਕਿਹੜੇ ਪੇਸ਼ ਕੀਤੇ ਗਏ?
ਪੁਲਿਸ ਵਾਲੇ ਖਾਲੀ ਬਿਆਨ ਹੀ ਸੀਗਾ ਉਹਨਾਂ ਦਾ ਜੀ, ਉਹਦਾ ਸੀਗਾ, ਉਹਦੇ ਲੜਕੇ ਦਾ ਬਿਆਨ ਸੀ, ਇੱਕ ਅੱਧੇ ਕਿਸੇ ਹੋਰ ਬੰਦੇ ਓਰਲ।
ਜੀ। ਜੀ।
ਕੋਈ ਨੌ ਦਿਨ ਦਾ ਪੁਲਿਸ ਰਿਮਾਂਡ ਰਿਹਾ ਜੀ, ਉਹਦੇ ਵਿੱਚ ਕੋਈ ਬਰਾਮਦਗੀ ਨਹੀਂ ਹੋਈ।
ਤੇ ਅੱਜ ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ ਸੀ ਇਹਨਾਂ ਦੇ?
ਨਹੀਂ, ਅੱਜ ਨਹੀਂ ਮੰਗਿਆ ਉਹਨਾਂ ਨੇ। ਉਹ ਕਹਿੰਦੇ ਜੀ ਅਸੀਂ ਇਹਨੂੰ ਨੌ ਦਿਨ ਰੱਖ ਲਿਆ ਹੈਗਾ, ਨਥਿੰਗ ਇਨਕ੍ਰਿਮੀਨੇਟਿੰਗ ਵਾਸ ਰਿਕਵਰਡ।
ਗੱਲ ਕਰੀਏ ਆਪਾਂ ਪਿਛਲੇ ਦਿਨ ਨੂੰ ਗੱਲ ਕਰੀਏ, ਵਿਜੀਲੈਂਸ ਵੱਲੋਂ ਕਿਹੜਾ ਮਾਮਲਾ ਦਰਜ ਕੀਤਾ ਗਿਆ ਸੀ ਇਹਨਾਂ ਦੇ ਘਰ ਦੇ ਵਿੱਚ, ਇਹਨਾਂ ਦੇ ਰਿਸ਼ਤੇਦਾਰਾਂ ਦੇ ਰੇਡ ਕੀਤੀ, ਕੀ ਵਿਜੀਲੈਂਸ ਨੇ ਕਿਹੜੇ ਸਬੂਤ ਮਿਲਿਆ ਸੀ ਕੁਝ ਉਸ ਤੋਂ ਬਰਾਮਦ?
ਨਹੀਂ, ਉਸ ਕੇਸ ਦੇ ਵਿੱਚ ਤਾਂ ਸਿਰਫ ਛੇ ਲੱਖ ਰੁਪਈਆ ਕੁਛ ਮਿਲਿਆ ਸੀਗਾ ਜੀ, ਤਿੰਨ ਸੇਲ ਡੀਡ ਦੀਆਂ ਕਾਪੀਆਂ ਮਿਲੀਆਂ ਸੀਗੀਆਂ, ਇੱਕ ਕਿਲੋ ਸੋਨਾ ਤੇ ਕੁਛ ਚਾਂਦੀ, ਇਹ ਚੀਜ਼ਾਂ ਬਰਾਮਦ ਹੋਈਆਂ ਸੀਗੀਆਂ ਜੀ।
ਜੀ।
ਪਰ ਉਹ ਸਾਰੀਆਂ ਐਕਸਪਲੇਨ ਹੋਈਆਂ ਸੀਗੀਆਂ ਜੀ। ਸੇਲ ਡੀਡ ਜਿਹੜੀਆਂ ਸੀਗੀਆਂ ਐਮਐਲਏ ਬਣਨ ਤੋਂ ਪਹਿਲਾਂ ਦੀਆਂ ਸੀਗੀਆਂ, ਔਰ ਜਿਹੜੀ ਛੇ ਲੱਖ ਰੁਪਈਆ ਬਰਾਮਦ ਹੋਇਆ ਸੀ ਸਿਰਫ ਉਹ ਇਹਨਾਂ ਦੀ ਉਸ ਦਿਨ ਦੀ ਸੇਲ ਜਿਹੜੀ ਹੋਈ ਸੀ ਕੱਪੜੇ ਦੀ, ਕਿਉਂਕਿ ਸੇਲ ਦੇ ਬੜੇ ਵੱਡੇ ਵਪਾਰੀ ਨੇ, ਉਹਦਾ ਸੇਲ ਦਾ ਐਕਸਪਲੇਨ ਹੋਇਆ ਸੀ ਉਹ। ਤੇ ਸੋਨਾ ਵੀ ਜਿਹੜਾ ਇੱਕ ਕਿਲੋ ਦੇ ਕਰੀਬ ਕਹਿੰਦੇ ਸੱਤ ਸੌ ਗ੍ਰਾਮ ਤੇ ਇਹਨਾਂ ਨੇ ਪਹਿਲਾਂ ਡਿਕਲੇਅਰ ਕੀਤਾ ਸੀਗਾ, ਉਹਦੇ 'ਚ ਆਪਣੀ ਇਲੈਕਸ਼ਨ ਦੇ ਵਿੱਚ ਡਿਕਲੇਅਰ ਕੀਤਾ ਸੀਗਾ। ਉਸ ਤੋਂ ਬਾਅਦ ਲੜਕੇ ਦੀ ਸ਼ਾਦੀ ਹੋਈ ਆ ਘਰ 'ਚ। ਇੰਨਾ ਸੋਨਾ ਤੇ ਕੋਈ ਵੱਡੀ ਗੱਲ ਨਹੀਂ ਹੈਗੀ ਉਹਦੇ 'ਚ। ਇਸ ਤੋਂ ਇਲਾਵਾ ਹੋਰ ਕੋਈ ਇਨਕ੍ਰਿਮੀਨੇਟਿੰਗ ਚੀਜ਼ ਨਹੀਂ ਮਿਲੀ ਹੈਗੀ ਸਿਵਾਏ ਓਰਲ ਸਟੇਟਮੈਂਟ ਲੋਕਾਂ ਦੀਆਂ ਜ਼ਬਾਨੀ। ਉਹ ਹੁਣ ਪਤਾ ਨਹੀਂ ਟਰਾਇਲ ਵੇਲੇ ਉਹ ਕੀ ਹੁੰਦਾ ਉਹਨਾਂ ਦਾ, ਕੀ ਉਹਦੀ ਵੈਰਿਸਿਟੀ ਹੈਗੀ, ਕੀ ਦੇਖਿਆ ਜਾਊਗਾ।
ਹੁਣ ਤੁਹਾਡੇ ਕੋਲ ਪਰਿਵਾਰ ਵੀ ਪਹੁੰਚਿਆ ਹੈ, ਗੱਲਬਾਤ ਹੋਈ, ਪਰ ਪਰੇਸ਼ਾਨ ਸੀ ਜਿਸ ਦੇ ਵਿੱਚ।
ਨੈਚੁਰਲੀ ਨੈਚੁਰਲੀ ਪਰਿਵਾਰ ਤੇ ਪਰੇਸ਼ਾਨ ਹੈਗਾ ਹੀ ਆ ਜੀ, ਕਿਉਂਕਿ ਤਿੰਨ ਮਹੀਨਿਆਂ ਦਾ ਇੱਕ ਐਮਐਲਏ ਅੰਦਰ ਹੈਗਾ, ਨੌ ਦਿਨ ਤੋਂ ਜ਼ਿਆਦਾ ਉੱਤੇ ਹੋਰ ਹੈਗੇ ਆ, ਉਹਨਾਂ ਉਹਦੇ ਭਰਾ ਭਤੀਜੇ ਸਾਰੇ ਪਰੇਸ਼ਾਨ ਤਾਂ ਹੈਗੇ ਹੀ ਆ।
ਅੱਜ ਕਦੋਂ ਪੇਸ਼ ਕੀਤਾ ਪੁਲਿਸ ਵੱਲੋਂ, ਕੋਰਟ ਜੱਜ ਸਾਹਿਬ ਦੇ ਅੱਗੇ ਕੁਝ ਪੇਸ਼ ਕੀਤਾ ਗਿਆ? ਹਾਂ ਵੀ ਨੌਂ ਦਿਨ ਦੇ ਵਿੱਚ ਹੈ ਸਾਡੇ ਕੋਲ ਬਰਾਮਦ।
ਨਹੀਂ, ਉਹਨਾਂ ਨੇ ਅੱਜ ਕਿਹਾ ਜੀ ਵੀ ਅਸੀਂ ਹੋਰ ਇੰਟਰੋਗੇਸ਼ਨ ਨਹੀਂ ਕਰਨੀ ਹੈਗੀ, ਸਫੀਸ਼ੀਐਂਟ ਇੰਟਰੋਗੇਸ਼ਨ ਹੋ ਚੁੱਕੀ ਹੈ, ਸੋ ਇਹਨੂੰ ਭੇਜਤਾ ਜਾਵੇ ਜੇਲ੍ਹ।
ਤੇ ਹੁਣ ਚੌਦਾਂ ਦਿਨ ਲਈ ਭੇਜਿਆ ਗਿਆ।
ਹੁਣ ਛੱਬੀ ਨੌ ਤਰੀਕ ਪਈ ਹੈ ਜੀ ਅਗਲੀ।
ਅੱਛਾ ਜੀ, ਛੱਬੀ ਨੂੰ ਵਾਪਸ ਪੇਸ਼ ਕਰ।
ਪੇਸ਼ ਕਰਨਗੇ ਕੋਰਟ 'ਚ। ਹਾਂਜੀ, ਉਸ ਤੋਂ ਪਹਿਲਾਂ ਜ਼ਮਾਨਤ ਦੀ ਅਰਜ਼ੀ ਲਾਵਾਂਗੇ ਅਸੀਂ।
ਤੁਸੀਂ ਦੇਖਿਆ ਸੀ, ਗੱਲਬਾਤ ਕੀਤੀ ਗਈ ਐਡਵੋਕੇਟ ਸਾਹਿਬ ਦੇ ਨਾਲ, ਉਹਨਾਂ ਨੇ ਦੱਸਿਆ ਚੌਦਾਂ ਦਿਨ ਦੀ ਨਾਈਟ ਜੋ ਹੈ ਜੇਲ੍ਹ ਦੇ ਵਿੱਚ ਭੇਜਿਆ ਗਿਆ, ਜਿਸ ਦੇ ਵਿੱਚ ਛੱਬੀ ਤਰੀਕ ਨੂੰ ਇਹਨਾਂ ਨੂੰ ਅ, ਜੋ ਹੈ ਵਾਪਸ ਪੇਸ਼ੀ ਕਰਵਾਈ ਜਾਏਗੀ ਤੇ ਉਹਨਾਂ ਤੋਂ ਪਹਿਲੇ ਕਿਹੜੀ ਹੈ ਜ਼ਮਾਨਤ ਵੀ ਉਹਨਾਂ ਵੱਲੋਂ ਲਗਾਈ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।